ਹਰਦੀਪ ਨਿੱਜਰ ਕਤਲਕਾਂਡ ਦੇ ਵਿੱਚ ਕੈਨੇਡਾ ਦੀ ਜਵਾਬਦੇਹੀ ਸਪਸ਼ਟ ਕਰਨ ਦੀ ਗੱਲ ਕੀਤੀ ਗਈ ਹੈ। ਕੈਨੇਡਾ ਦੇ ਜਿਹੜੇ ਇਲਜ਼ਾਮ ਭਾਰਤ ਦੇ ਉੱਤੇ ਲਗਾਏ ਸਨ, ਉਹਨਾਂ ਦੀ ਸਪਸ਼ਟਤਾ ਦੁਹਰਾਉਣ ਵਾਸਤੇ 5 Eyes ਦੇ ਵਿੱਚ ਹੀ ਇੱਕ ਪਾੜ ਪੈ ਗਿਆ। ਯਾਨੀ ਕਿ 5 Eyes ਉਹ ਸੰਘ ਜਿਸ ਦਾ ਹਿੱਸਾ ਕੈਨੇਡਾ ਵੀ ਹੈ, ਉਸੇ ਦੇ ਵਿੱਚ ਇੱਕ ਪਾਰਟੀ ਦੇਸ਼ ਜਿਹੜਾ ਆ ਉਹ ਕੈਨੇਡਾ ਦੇ ਉੱਤੇ ਸਵਾਲ ਚੁੱਕਦਾ ਨਜ਼ਰ ਆਉਣ ਲੱਗਿਆ। ਦਰਅਸਲ ਹਰਦੀਪ ਨਿੱਜਰ ਕਤਲਕਾਂਡ ਹੁੰਦਾ, ਜਿਸ ਤੋਂ ਬਾਅਦ ਇਲਜ਼ਾਮ ਲਗਾਇਆ ਜਾਂਦਾ ਹੈ ਲੰਘੇ ਸਾਲ ਦੇ ਸਤੰਬਰ ਮਹੀਨੇ ਦੇ ਵਿੱਚ ਕਿ ਭਾਰਤ ਵੱਲੋਂ ਆਪਣੇ ਕਿਸੇ ਏਜੰਟ ਦੇ ਥਰੂ ਹਰਦੀਪ ਨਿੱਜਰ ਦੀ ਅਸੈਸੀਨੇਸ਼ਨ ਕਰਵਾਈ ਗਈ, ਜਿਹੜੇ ਇਲਜ਼ਾਮਾਂ ਤੋਂ ਬਾਅਦ ਭਾਰਤ ਇੱਕ ਵਾਰ ਤਾਂ ਜ਼ਰੂਰ ਹਿੱਲ ਗਿਆ ਸੀ, ਭਾਰਤ ਉੱਤੇ ਸਵਾਲ ਖੜੇ ਹੋਣ ਲੱਗੇ ਸੀ, ਪਰ ਭਾਰਤ ਸਰਕਾਰ ਨੇ, ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਇਹਨਾਂ ਇਲਜ਼ਾਮਾਂ ਨੂੰ ਨਾਲ ਹੀ ਕਾਊਂਟਰ ਕਰ ਦਿੱਤਾ ਔਰ ਨਾਲ ਦੀ ਨਾਲ ਕਹਿ ਦਿੱਤਾ ਕਿ ਇਹ ਇਲਜ਼ਾਮ ਬੇਬੁਨਿਆਦ ਨੇ, ਇਹਨਾਂ ਦਾ ਕੋਈ ਸਬੂਤ ਹੈਗਾ ਤਾਂ ਪੇਸ਼ ਕੀਤਾ ਜਾਵੇ। ਅਜੇ ਤੱਕ ਸਬੂਤ ਜਿਹੜੇ ਨੇ ਉਹ ਮੰਗੇ ਜਾ ਰਹੇ ਸਨ, ਅਜੇ ਤੱਕ ਇਹ ਸਬੂਤ ਮੰਗੇ ਜਾ ਰਹੇ ਨੇ। ਅਜੇ ਤੱਕ ਕੈਨੇਡਾ ਜਿਹੜੇ ਆ ਉਹ ਪੁਖਤਾ ਸਬੂਤ ਪੇਸ਼ ਕਰਨ ਦੇ ਵਿੱਚ ਅਸਫਲ ਰਿਹਾ, ਪਰ ਇਲਜ਼ਾਮ ਅਜੇ ਵੀ ਉਸੇ ਤਰ੍ਹਾਂ ਨੇ ਕਿ ਭਾਰਤ ਦੇ ਵਿੱਚੋਂ ਕੋਈ ਏਜੰਟ ਉੱਠ ਕੇ ਆਇਆ ਜਿਸ ਨੇ ਹਰਦੀਪ ਨਿੱਜਰ ਦੀ ਅਸੈਸੀਨੇਸ਼ਨ ਕੀਤੀ। 18 ਜੂਨ 2023 ਦੇ ਵਿੱਚ ਹਰਦੀਪ ਸਿੰਘ ਨਿੱਜਰ ਸਰੀ ਦੇ ਵਿੱਚ ਮਾਰ ਦਿੱਤਾ ਜਾਂਦਾ ਹੈ, ਗੋਲੀਆਂ ਮਾਰ ਕੇ ਗੁਰਦੁਆਰਾ ਸਾਹਿਬ ਦੇ ਬਾਹਰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਸਿਆਸਤ ਜ਼ਰੂਰ ਸ਼ੁਰੂ ਹੋ ਜਾਂਦੀ ਹੈ, ਇਹ ਇਲਜ਼ਾਮ ਲਾਉਣ ਦੀ ਜਿਹੜੀ ਗਾਥਾ ਆ ਉਹ ਸ਼ੁਰੂ ਹੋ ਜਾਂਦੀ ਹੈ, ਪਰ ਉਸ ਦੇ ਵਿੱਚ 5 Eyes ਦਾ ਜ਼ਿਕਰ ਆਉਂਦਾ ਹੈ। 5 Eyes ਇੱਕ ਇਹੋ ਜਿਹਾ ਸੰਘ ਹੈ ਜਿਹੜਾ ਇਨਵੈਸਟੀਗੇਟਿਵ ਜਾਂਚ ਦੇ ਵਿੱਚ ਰੁੱਝਿਆ ਹੁੰਦਾ, ਜਿਸ ਦੇ ਵਿਦੇਸ਼ ਮੰਤਰਾਲੇ ਜਿਹੜੇ ਨੇ ਉਹਨਾਂ ਦੇ ਜਿਹੜੇ ਵੱਖਰੇ ਵੱਖਰੇ ਸੈੱਲਸ ਨੇ ਉਹ ਜ਼ਰੂਰ ਇਹੋ ਜਿਹੀਆਂ ਜਾਂਚਾਂ ਦੇ ਵਿੱਚ ਉੱਭਰੇ ਹੁੰਦੇ ਨੇ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਗਲੋਬਲੀ ਜੋ ਕੁਝ ਵਾਪਰ ਰਿਹਾ ਉਹਨਾਂ ਨੂੰ ਲੈ ਕੇ ਚਰਚਾ ਜਿਹੜੀ ਹੈ ਇਸ ਸੰਘ ਦੇ ਵਿੱਚ ਚੱਲਦੀ ਹੁੰਦੀ ਹੈ ਤੇ ਉਸੇ ਸੰਘ ਦਾ ਹਿੱਸਾ ਜਿਹੜਾ ਹੈ ਉਹ ਕੈਨੇਡਾ ਵੀ ਹੈ ਤੇ ਉਸੇ ਸੰਘ ਦਾ ਉਹ ਦੇਸ਼ ਹਿੱਸਾ ਹੈ ਜਿਸ ਨੇ ਇਤਰਾਜ਼ ਚੁੱਕਿਆ। ਦਰਅਸਲ ਨਿਊਜ਼ੀਲੈਂਡ ਦੇ ਉਪ ਪ੍ਰਧਾਨ ਮੰਤਰੀ ਵਿੰਸਟਨ ਪੀਟਰਸ ਦੇ ਵੱਲੋਂ ਇਹ ਵਿਵਾਦ ਚੁੱਕਿਆ ਗਿਆ, ਇਹ ਸਵਾਲ ਚੁੱਕਿਆ ਗਿਆ ਔਰ ਉਹਨਾਂ ਨੇ ਸਿੱਧੇ ਨਿਸ਼ਾਨੇ ਕੈਨੇਡਾ ਦੇ ਉੱਤੇ ਸਾਧੇ ਨੇ, ਕੈਨੇਡਾ ਸਰਕਾਰ ਦੇ ਉੱਤੇ ਸਾਧੇ ਨੇ ਕਿ ਆਖਿਰ ਕੈਨੇਡਾ ਸਰਕਾਰ ਦੇ ਕੋਲ ਸਬੂਤ ਕੀ ਹੈ। ਇੰਨੀ ਦੇਰ ਹੋ ਚੱਲੀ ਹੈ, ਅਜੇ ਤੱਕ ਸਬੂਤ ਪੇਸ਼ ਨਹੀਂ ਕੀਤੇ ਗਏ। ਇਲਜ਼ਾਮ ਭਾਵੇਂ ਜ਼ਰੂਰ ਲੰਘੇ ਸਾਲ ਸਤੰਬਰ ਮਹੀਨੇ ਦੇ ਵਿੱਚ ਲਗਾਏ ਗਏ ਸੀ, ਪਰ ਅਜੇ ਤੱਕ ਸਬੂਤ ਪੇਸ਼ ਨਹੀਂ ਕੀਤੇ ਗਏ। ਸਬੂਤ ਕਿੱਥੇ ਨੇ, ਕਿਸ ਬਿਹਾਫ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਇਹ ਸਭ ਕੁਝ ਜਿਹੜਾ ਭਾਰਤ ਵੱਲੋਂ ਕਰਾਇਆ ਗਿਆ ਹੈ, ਭਾਰਤ ਦੇ ਕਿਸੇ ਏਜੰਟ ਦੇ ਥਰੂ ਕਰਵਾਇਆ ਗਿਆ, ਜਿਵੇਂ ਦਾ ਇਲਜ਼ਾਮ ਕੈਨੇਡਾ ਪ੍ਰਸ਼ਾਸਨ ਨੇ ਲਗਾਇਆ ਸੀ। ਕੱਲੀ ਕੱਲੀ ਗੱਲ ਨੂੰ ਲੈ ਕੇ ਸਬੂਤ ਪੇਸ਼ ਕਰਨ ਦੀ ਗੱਲ ਜਿਹੜੀ ਹੈ ਉਹ ਨਿਊਜ਼ੀਲੈਂਡ ਦੇ ਉਪ ਪ੍ਰਧਾਨ ਮੰਤਰੀ ਕਹਿੰਦੇ ਨਜ਼ਰ ਆਏ ਨੇ। ਦਰਅਸਲ ਨਿਊਜ਼ੀਲੈਂਡ ਦੇ ਵਿੱਚ ਵੀ ਹਾਲ ਹੀ ਦੇ ਵਿੱਚ ਸਰਕਾਰ ਬਣੀ ਹੈ, ਅਕਤੂਬਰ ਨਵੰਬਰ ਦੇ ਵਿੱਚ ਲੰਘੇ ਸਾਲ ਉਹਨਾਂ ਦੀਆਂ ਚੋਣਾਂ ਹੁੰਦੀਆਂ ਨੇ ਔਰ ਨਵੀਂ ਸਰਕਾਰ ਹੋਂਦ ਵਿੱਚ ਆਉਂਦੀ ਹੈ, ਜਿਸ ਤੋਂ ਬਾਅਦ ਪਹਿਲਾ ਫੇਰਾ ਨਵੀਂ ਸਰਕਾਰ ਦਾ ਭਾਰਤ ਦੇ ਵਿੱਚ ਹੁੰਦਾ ਆ। ਭਾਰਤ ਵਿੱਚ ਆ ਕੇ ਇੱਕ ਨਿੱਜੀ ਅਖਬਾਰ ਨੂੰ ਇੰਟਰਵਿਊ ਦਿੱਤੀ ਜਾਂਦੀ ਹੈ ਉਪ ਪ੍ਰਧਾਨ ਮੰਤਰੀ ਵਿੰਸਟਨ ਪੀਟਰਸ ਦੇ ਵੱਲੋਂ ਔਰ ਨਾਲ ਦੀ ਨਾਲ ਹੀ ਇਹ ਇਲਜ਼ਾਮ, ਇਹ ਸਵਾਲ Canada ਦੇ ਉੱਤੇ ਸਾਧੇ ਜਾਂਦੇ ਨੇ ਕਿ ਆਖਿਰਕਾਰ ਜਿਹੜੇ ਇਲਜ਼ਾਮ ਲਗਾਏ ਗਏ ਨੇ, ਉਹਨਾਂ ਦੇ ਸਬੂਤ ਤਾਂ ਪੇਸ਼ ਕੀਤੇ ਜਾਣ। ਉਹੀ ਗੱਲ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹੀ ਗੱਲ ਜਿਹੜਾ ਭਾਰਤ ਦਾ ਵਿਦੇਸ਼ ਮੰਤਰਾਲਾ ਬਾਰ-ਬਾਰ ਕਹਿ ਰਿਹਾ ਸੀ ਕਿ ਸਬੂਤ ਪੇਸ਼ ਕੀਤੇ ਜਾਣ, ਸਬੂਤ ਦਿਖਾਏ ਜਾਣ, ਕਿਉਂਕਿ ਜਸਟਿਨ ਟਰੂਡੋ ਦਾ, ਕੈਨੇਡਾ ਸਰਕਾਰ ਦਾ ਬਾਰ-ਬਾਰ ਇਹ ਦਾਅਵਾ ਸੀ ਕਿ ਉਹਨਾਂ ਦੇ ਕੋਲ ਪੁਖਤਾ ਸਬੂਤ ਨੇ ਕਿ ਇਹ ਸਾਰਾ ਕੁਝ ਭਾਰਤ ਦੇ ਵੱਲੋਂ ਕੀਤਾ ਗਿਆ, ਭਾਰਤ ਵੱਲੋਂ ਕਰਵਾਇਆ ਗਿਆ। ਖੈਰ, ਇਹਨਾਂ ਮਸਲਿਆਂ ਦੇ ਉੱਤੇ ਜਿੱਥੇ ਇੱਕ ਪਾਸੇ ਪਹਿਲਾਂ ਕੈਨੇਡਾ ਦੇ ਵਿੱਚ ਵਿਵਾਦ ਉੱਠਿਆ, ਮੁੜ ਕੇ USA ਦੇ ਅੰਦਰ ਇਹੋ ਜਿਹੀ ਹਾਲਤ ਬਣਦੀ ਨਜ਼ਰ ਆਈ, ਪਰ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਜਸਟਿਨ ਟਰੂਡੋ ਦੀ, ਤੇ ਹੁਣ ਨਿਊਜ਼ੀਲੈਂਡ ਦੇ ਉਪ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਕੈਨੇਡਾ ਦੇ ਉੱਤੇ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਨੇ, ਜਸਟਿਨ ਟਰੂਡੋ ਸਰਕਾਰ ਦੇ ਉੱਤੇ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਨੇ ਕਿ ਸਭ ਤੋਂ ਪਹਿਲਾਂ ਸਬੂਤ ਪੇਸ਼ ਕੀਤੇ ਜਾਣ, ਉਸ ਤੋਂ ਬਾਅਦ ਇਲਜ਼ਾਮਾਂ ਦੇ ਬਾਰੇ 'ਚ ਚਰਚਾ ਹੋਵੇਗੀ ਕਿ ਇਹ ਇਲਜ਼ਾਮ ਪੁਖਤਾ ਨੇ ਜਾਂ ਫਿਰ ਇਹ ਮਨਘੜਤ ਨੇ। ਇਹਨਾਂ ਮਸਲਿਆਂ ਨੂੰ ਲੈ ਕੇ ਉਪ ਪ੍ਰਧਾਨ ਮੰਤਰੀ ਵਿੰਸਟਨ ਪੀਟਰਸ ਦੇ ਵੱਲੋਂ ਇਹ ਸਵਾਲ ਕੀਤੇ ਗਏ ਉਸ ਵੇਲੇ ਜਦੋਂ ਭਾਰਤ ਦੇ ਦੌਰੇ ਦੇ ਉੱਤੇ ਆਏ ਹੋਏ ਸਨ। ਨਵੀਂ ਸਰਕਾਰ ਬਣਨ ਸਾਰ ਭਾਰਤ ਦੇ ਦੌਰੇ ਦੇ ਉੱਤੇ ਆਉਂਦੇ ਨੇ। ਹਾਲ ਹੀ ਦੇ ਵਿੱਚ ਜੇ ਗੱਲ ਕਰੀਏ ਇਹਨਾਂ ਮਸਲਿਆਂ ਨੂੰ ਲੈ ਕੇ, ਭਾਵੇਂ ਰਿਸ਼ਤੇ ਥੋੜੇ ਬਹੁਤੇ ਸੁਧਰਨ ਲੱਗੇ ਸਨ, ਪਰ ਉਸ ਤੋਂ ਪਹਿਲਾਂ ਕੁਝ ਮਹੀਨੇ ਪਹਿਲਾਂ ਦੇ ਹਾਲਾਤ ਜਿਹੜੇ ਨੇ ਉਹ ਕੁਝ ਹੋਰ ਹੀ ਦਰਸਾ ਰਹੇ ਸਨ। ਭਾਰਤ ਤੇ ਕੈਨੇਡਾ ਦੇ ਜਿਹੜੇ ਅੰਤਰਰਾਸ਼ਟਰੀ ਰਿਸ਼ਤੇ ਸੀਗੇ ਉਹ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਸਨ। ਉਹਨਾਂ ਦੇ ਮੱਦੇਨਜ਼ਰ 5 Eyes ਦਾ ਜ਼ਿਕਰ ਉਦੋਂ ਵੀ ਆਇਆ ਸੀ ਔਰ ਉਦੋਂ ਵੀ ਕਿਹਾ ਜਾ ਰਿਹਾ ਸੀ ਸੂਤਰਾਂ ਦੇ ਹਵਾਲੇ ਤੋਂ ਕਿ 5 Eyes ਦੇ ਅੰਦਰ ਇਹ ਗੱਲ ਬਹੁਤ ਦੇਰ ਪਹਿਲਾਂ ਦੀ ਚੱਲ ਰਹੀ ਸੀ। ਜਦੋਂ ਹਰਦੀਪ ਨਿੱਜਰ ਦਾ ਕਤਲ ਹੁੰਦਾ ਹੈ 18 ਜੂਨ ਨੂੰ, ਉਸ ਤੋਂ ਬਾਅਦ ਹੀ ਇਹ ਵਿਵਾਦ ਖੜਾ ਹੋ ਜਾਂਦਾ ਔਰ ਇਸ ਮਸਲੇ ਨੂੰ ਲੈ ਕੇ 5 Eyes ਦੇ ਵਿੱਚ ਚਰਚਾ ਜਿਹੜੀ ਆ ਉਹ ਪਹਿਲਾਂ ਚੱਲ ਰਹੀ ਸੀ, ਇਸ ਬਾਰੇ ਚਰਚਾਵਾਂ ਹੋ ਹਟੀਆਂ ਨੇ। ਪਰ 5 Eyes ਦਾ ਇੱਕ ਪਾਰਟਨਰ ਦੇਸ਼ ਜਿਹੜਾ ਹੈਗਾ ਉਹ ਜ਼ਰੂਰ ਹੁਣ ਉੱਭਰ ਕੇ ਸਾਹਮਣੇ ਆਇਆ ਔਰ ਕੈਨੇਡਾ ਦੇ ਉੱਤੇ ਹੀ ਆਪਣੇ ਹੀ ਸੰਘ ਦੇ ਇੱਕ ਪਾਰਟਨਰ ਦੇਸ਼ ਦੇ ਉੱਤੇ ਸਵਾਲ ਚੁੱਕਦਾ ਨਜ਼ਰ ਆ ਰਿਹਾ, ਕੈਨੇਡਾ ਸਰਕਾਰ ਦੇ ਉੱਤੇ ਸਵਾਲ ਚੁੱਕਦਾ ਨਜ਼ਰ ਆ ਰਿਹਾ, ਆਪਣੇ ਇਲਜ਼ਾਮਾਂ ਦੀ ਬੁਨਿਆਦ ਟਟੋਲਣ ਦੀ ਗੱਲ ਕਰਦਾ ਨਜ਼ਰ ਆ ਰਿਹਾ ਔਰ ਸਬੂਤ ਪੇਸ਼ ਕਰਨ ਲਈ ਅਪੀਲ ਕਰਦਾ ਨਜ਼ਰ ਆ ਰਿਹਾ। ਖੈਰ, ਸਬੂਤ ਕਦੋਂ ਪੇਸ਼ ਹੁੰਦੇ ਨੇ, ਹੁੰਦੇ ਆ ਜਾਂ ਨਹੀਂ, ਉਹ ਇੱਕ ਅਲੱਗਾ ਗੱਲ ਹੈ, ਪਰ ਹਰਦੀਪ ਨਿੱਜਰ ਕਤਲਕਾਂਡ ਤੋਂ ਬਾਅਦ ਵਿਵਾਦ ਵੱਧਦਾ ਗਿਆ। ਦਰਅਸਲ 18 ਜੂਨ 2023 ਨੂੰ ਇਹ ਕਤਲ ਹੁੰਦਾ ਆ, ਸਰੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਾਹਰ ਹੁੰਦਾ ਹੈ। ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਦਾ ਗੁਰਦੁਆਰਾ ਸਾਹਿਬ ਹੈਗੇ ਨੇ, ਉੱਥੇ ਬਾਹਰ ਹਰਦੀਪ ਸਿੰਘ ਨਿੱਜਰ ਖੜੇ ਹੁੰਦੇ ਨੇ, ਜਿੱਥੇ ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ ਜਾਂਦਾ। ਹਾਲ ਹੀ ਦੇ ਵਿੱਚ ਉਹਨਾਂ ਦੇ ਕਤਲ ਦੀ ਇੱਕ CCTV video viral ਹੁੰਦੀ ਹੈ, ਜਿਸ ਤੋਂ ਬਾਅਦ ਵੱਡੇ ਖੁਲਾਸੇ ਹੋਣ ਦੀ ਉਮੀਦ ਜ਼ਰੂਰ ਜਤਾ ਦਿੱਤੀ ਜਾਂਦੀ ਹੈ। ਪਰ ਦੂਜੇ ਪਾਸੇ ਹੁਣ ਨਿਊਜ਼ੀਲੈਂਡ ਦੇ ਉਪ ਪ੍ਰਧਾਨ ਮੰਤਰੀ ਨੇ ਸਵਾਲ ਚੁੱਕੇ ਨੇ। ਇਹਨਾਂ ਸਵਾਲਾਂ ਦਾ ਜਵਾਬ ਕੀ ਕੈਨੇਡਾ ਵੱਲੋਂ ਦਿੱਤਾ ਜਾਂਦਾ ਜਾਂ ਨਹੀਂ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.